ਡੇਰਾ ਬਾਬਾ ਨਾਨਕ ਦੀ ਸਰਹੱਦ ਨਾਲ ਲੱਗਦੇ ਪਿੰਡ ਪਕਠਾਣਾ ਬੋੜ ਵਾਲਾ ਵਿੱਚ ਪੰਜਾਬ ਪੁਲਿਸ ਤੇ ਬੀਐਸਐਫ ਦੇ ਸਾਂਝੇ ਆਪਰੇਸ਼ਨ ਦੌਰਾਨ 1 ਕਿਲੋ ਹਿਰਨ ਬਰਾਮਦ ਸਾਡੇ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਤੇ ਉਹਨਾਂ ਦੀ ਟੀਮ ਪਕਠਾਣਾ ਬੋੜ ਵਾਲਾ ਪਿੰਡ ਦੇ ਵਿੱਚ ਪੈਟਰੋਲਿੰਗ ਕਰ ਰਹੀ ਸੀ ਸੋ ਪੈਟਰੋਲਿੰਗ ਦੇ ਦੌਰਾਨ ਉਹਨਾਂ ਨੂੰ ਜੋ ਸੂਚਨਾ ਮਿਲੀ ਅਤੇ ਇੱਕ ਖੇਤ ਦੇ ਵਿੱਚੋਂ ਦੋ ਪੈਕੇਟ येलो টেਪਡ ਜਿਹੜੇ ਇੱਕ ਪੈਕੇਟ ਨੇ ਜਿਹੜੇ ਡਰੂਨ ਦੇ ਰਾਹੀਂ ਪਾਕਿਸਤਾਨ ਤਰਫੋਂ ਆਏ ਨੇ ਡੀਐਸਪੀ ਡੇਰਾ ਬਾਬਾ ਨਾਨਕ ਦੀ 프레ਜ਼ੈਂਸ ਦੇ ਵਿੱਚ ਸਾਡੀ ਟੀਮ ਦੀ 프레ਜ਼ੈਂਸ ਦੇ ਵਿੱਚ ਜਦੋਂ ਜਦੋਂ ਭੋਲਿਆ ਗਿਆ ਤਾਂ ਦੋਨਾਂ ਦੇ ਵਿੱਚੋਂ ਅੱਧਾ-ਅੱਧਾ ਕਿਲੋ ਹੈਰੋਇਨ ਜਿਹੜੀ ਹੈ ਰਿਕਵਰ ਹੋਈ ਹੈ ਅੱਜ ਤੜਕਸਰ ਪੰਜਾਬ ਪੁਸਤ ਤੇ ਬੀਐਸਐਫ ਦੇ ਸਾਂਝਾ ਆਪਰੇਸ਼ਨ ਕਰਦੇ ਹਨ ਡੇਰਾ ਬਾਬਾ ਨਾਨਕ ਤੋਂ ਕਰੀਬ 10 ਕਿਲੋਮੀਟਰ ਦੀ ਦੂਰੀ ਤੇ ਸਥਿਤ ਪਿੰਡ ਪਕਠਾਣਾ ਬੋੜ ਵਾਲਾ ਵਿਖੇ ਖੇਤਾਂ ਵਿੱਚ ਅੱਧਾ-ਅੱਧਾ ਕਿਲੋ ਦੇ ਦੋ ਪੈਕੇਟ ਜੋ ਕਿ ਟੇਪ ਨਾਲ ਬੰਦ ਕੀਤੇ ਹੋਏ ਸਨ ਬਰਾਮਦ ਕੀਤੇ ਨੇ ਇਸ ਦੀ ਜਾਣਕਾਰੀ ਦਿੰਦੇ ਆ ਐਸਪੀ ਗੁਰਦੀਪ ਸਿੰਘ ਨੇ ਦੱਸਿਆ ਕਿ ਡਰੋਨ ਰਾਹੀਂ ਇਹ ਪੈਕੇਟਸ ਉੱਤੇ ਜਾਣ ਦੀ ਸੰਭਾਵਨਾ ਹੈ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਤਫ਼ਤੀਸ਼ ਜਾਰੀ ਕਰ ਦਿੱਤੀ ਹੈ ਸੋ ਕੱਲ ਮਿਤੀ 16 ਨੂੰ ਸਾਡੇ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਯੂ ਤੇ ਉਹਨਾਂ ਦੀ ਟੀਮ ਪਗਟਾਣਾ ਬੁਖੜ ਵਾਲਾ ਪਿੰਡ ਦੇ ਵਿੱਚ ਪੈਟਰੋਲਿੰਗ ਕਰ ਰਹੀ ਸੀ ਸੋ ਪੈਟਰੋਲਿੰਗ ਦੇ ਨਾਲ ਉਹਨਾਂ ਨੂੰ ਜੋ ਸੂਚਨਾ ਮਿਲੀ ਹੈ ਤੇ ਇੱਕ ਖੇਤ ਦੇ ਵਿੱਚੋਂ ਦੋ ਪੈਕੇਟ येलो টেਪਡ ਜਿਹੜੇ ਇੱਕ ਪੈਕੇਟ ਨੇ ਜਿਹੜੇ ਡਰੂਨ ਦੇ ਰਾਹੀਂ ਪਾਕਿਸਤਾਨ ਤਰਫੋਂ ਆਏ ਨੇ ਉਥੇ ਦੇ ਹੋ ਰਿਕਵਰ ਹੋਏ ਨੇ ਉਹਨਾਂ ਦੋਨਾਂ ਪੈਕੇਟਸ ਨੂੰ ਜਿਹੜਾ ਡੀਐਸਪੀ ਡੇਰਾ ਬਾਬਾ ਨਾਨਕ ਦੀ ਪ੍ਰੈਜ਼ੈਂਸ ਦੇ ਵਿੱਚ ਸਾਡੀ ਟੀਮ ਦੀ ਪ੍ਰੈਜ਼ੈਂਸ ਦੇ ਵਿੱਚ ਉਹਨਾਂ ਨੂੰ ਜਦੋਂ ਖੋਲਿਆ ਗਿਆ ਤਾਂ ਦੋਨਾਂ ਦੇ ਵਿੱਚੋਂ ਅੱਧਾ-ਅੱਧਾ ਕਿਲੋ ਹੇਰੋਇਨ ਜਿਹੜੀ ਆ ਰਿਕਵਰ ਹੋਈ ਹੈ ਇਸ ਦੇ ਸੰਬੰਧ ਦੇ ਵਿੱਚ ਅਸੀਂ ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ ਐਫਆਈਆਰ ਨੰਬਰ 4 ਮਿਤੀ 16 1 2024 ਅੰਡਰ ਸੈਕਸ਼ਨ ਐਨਡੀਪੀਐਸ ਐਕਟ ਤੇ 에어크래프트 ਐਕਟਰ ਜਿਹੜਾ ਕਿ ਰਜਿਸਟਰ ਕੀਤਾ ਹੈ ਕਿ ਇਸ ਜਿਹੜੀ ਇਸ ਦੀ ਜਿਹੜੀ ਤਫਤੀਸ਼ ਜਿਹੜੀ ਆ ਉਹ ਜਿਹੜੀ ਆ ਦੁੰਗਾਈ ਦੇ ਨਾਲ ਉਹ ਕੀਤੀ ਜਾ ਰਹੀ ਹੈ